ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਰੂਪ ਸਾਧ ਸੰਗਤ ਜੀਓ, ਵਡਭਾਗੀ ਹੋ, ਗੁਰੂ ਚਰਨਾਂ ਵਿੱਚ ਸਜ ਕੇ ਪ੍ਰਮਾਤਮਾ ਦੀ ਬਾਣੀ ਦਾ ਰਸ ਲੈ ਰਹੇ ਹੋ। ਜਿਸ ਤਰ੍ਹਾਂ ਮੁੱਖ ਵਾਕ ਹੈ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਇਹ ਪ੍ਰਮਾਤਮਾ ਦੀ ਬਾਣੀ ਹੈ, ਜਿਨ੍ਹਾਂ ਕੰਨਾਂ ਨੇ ਧਿਆਨ ਨਾਲ ਸੁਰਤ ਨਾਲ ਸੁਣੀ, ਉਹਨਾਂ ਨੂੰ ਪਰਮਗਤ ਮਿਲੀ। ਕਿਉਂਕਿ ਮਨੁੱਖਾ ਸਰੀਰ ਹੀ ਪਰਮ ਗਤੀ ਪ੍ਰਾਪਤ ਕਰਨ ਵਾਸਤੇ ਮਿਲਦਾ ਹੈ। ਪਹਿਲਾਂ ਤਾਂ ਇਹ ਸਰੀਰ ਵੀ ਕਿਸੇ ਪੁੰਨ ਕਰਨ ਕਰਮ ਕਰਮ ਕਰਕੇ ਮਿਲਦਾ ਹੈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਔਰ ਇਸ ਦੇਹੀ ਦੇ ਰੂਪ ਵਿੱਚ ਇਸ ਦੁਨੀਆ ਤੇ ਆਉਣ ਨੂੰ ਦੇਵਤੇ ਵੀ ਤਰਸਦੇ ਨੇ। ਇਸ ਦੇਹੀ ਕੋ ਤਰਸੇ ਦੇਵ। ਇਹ ਅਕਾਲ ਪੁਰਖ ਸੱਚੇ ਵਾਹਿਗੁਰੂ ਦੀ ਕਿਰਪਾ ਨਾਲ ਮਿਲਦੀ ਹੈ ਪੁੰਨ ਪਦਾਰਥ ਦੇ ਬਦਲੇ। ਦੁਰਲੱਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਅਬਿਵੇਕੇ। ਜੇ ਵਿਵੇਕ ਨਾ ਰਿਹਾ, ਗੁਰੂ ਦਾ ਗਿਆਨ ਹਾਸਲ ਨਾ ਕੀਤਾ, ਧਰਮ ਦੀ ਤਾਲੀਮ ਨਾ ਲਈ, ਤੇ ਇਹ ਵਿਅਰਥ ਚਲੇ ਜਾਂਦਾ ਹੈ। ਫਿਰ ਸਾਨੂੰ ਚੁਰਾਸੀ ਲੱਖ ਜੂਨਾਂ ਦੇ ਧੱਕੇ ਖਾਣੇ ਪੈਂਦੇ ਨੇ। ਪਰ ਸਾਨੂੰ ਗੁਰੂ ਸੰਗਤ ਵਿੱਚ ਆ ਕੇ ਘੱਟੋ ਘੱਟ ਇਹ ਸੋਝੀ ਜ਼ਰੂਰ ਹੋਣੀ ਚਾਹੀਦੀ ਹੈ ਕਿ ਸਾਨੂੰ ਜੇ ਮਨੁੱਖਾ ਜਨਮ ਮਿਲਿਆ ਹੈ ਤੇ ਪਰਮਾਤਮਾ ਨੇ ਬੜੀ ਕਿਰਪਾ ਕਰਕੇ ਦਿੱਤਾ ਹੈ, ਤੇ ਅਸੀਂ ਵਿਵੇਕ ਵਿੱਚ ਰਹਿ ਕੇ, ਮਰਿਆਦਾ ਵਿੱਚ ਰਹਿ ਕੇ ਆਪਣੇ ਜੀਵਨ ਨੂੰ ਬਤੀਤ ਕਰੀਏ। ਗੁਰੂ ਸਾਹਿਬ ਜੀ ਦੀ ਸਿੱਖਿਆ ਤੇ ਚੱਲ ਕੇ ਆਪਣੇ ਜੀਵਨ ਨੂੰ ਸਵਾਰੀਏ, ਸੋਹਣਾ ਬਣਾਈਏ, ਤਾਂ ਕਿ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਜਿਹੜਾ ਜਿਹੜੀ ਜਾਣਕਾਰੀ ਦਿੱਤੀ ਕਿ ਸਾਡੀ ਰੁਲਦੀ ਫਿਰਦੀ ਆਤਮਾ ਨੂੰ ਪਰਮਾਤਮਾ ਵਿੱਚ ਲੀਨਤਾ ਮਿਲ ਸਕਦੀ ਹੈ, ਤੇ ਉਹ ਪਰਮਾਤਮਾ ਤੁਹਾਨੂੰ ਕਿੱਥੋਂ ਮਿਲਦਾ ਹੈ, ਕਿਵੇਂ ਮਿਲਦਾ ਹੈ, ਇਹ ਅਗਵਾਈ ਬਖਸ਼ਿਸ਼ ਕੀਤੀ। ਤੇ ਬੜੀ ਵੱਡੀ ਜਦੋਜਹਿਦ ਤੋਂ ਬਾਅਦ ਸਾਨੂੰ ਇਹ ਸਿਧਾਂਤ ਦਿੱਤੇ, ਬਖਸ਼ਿਸ਼ ਕੀਤੇ ਕਿ ਅਸੀਂ ਆਪਣਾ ਆਪਾ ਸਵਾਰ ਸਕੀਏ। ਭਾਵੇਂ ਕਿ ਸਾਰਾ ਕੁਝ ਸੁਰੱਖਿਅਤ ਨਹੀਂ ਹੈ, ਅਸੀਂ ਸੰਭਾਲ ਨਹੀਂ ਸਕੇ, ਨਾ ਆਪਣੇ ਸਰੀਰ ਨੂੰ, ਨਾ ਆਪਣੇ ਸਰੂਪ ਨੂੰ, ਨਾ ਆਪਣੀ ਕੌਮ ਨੂੰ, ਨਾ ਕੌਮ ਦੇ ਸਿਧਾਂਤ ਨੂੰ, ਨਾ ਗੁਰੂ ਦੇ ਪਰਉਪਕਾਰਾਂ ਨੂੰ ਅਸੀਂ ਕਦੀ ਵਫਾ ਨਾਲ ਸਾਂਭਿਆ। ਇਹ ਸਾਰਾ ਕੁਝ ਸਾਡੀਆਂ ਅੱਖਾਂ ਸਾਹਮਣੇ ਰੁਲਦਾ ਜਾ ਰਿਹਾ। ਜਿਸ ਤਰ੍ਹਾਂ ਕਥਾ ਕਰਦਿਆਂ ਭਾਈ ਸਾਹਿਬ ਨੇ ਦਸਮ ਦੀ ਬਾਣੀ ਦਾ ਜ਼ਿਕਰ ਕੀਤਾ, ਅੱਜ ਬਹੁਤ ਵੱਡੀ ਜਮਾਤ ਉੱਠ ਕੇ ਦਸਮ ਪਾਤਸ਼ਾਹ ਦੀ ਖਾਲਸਾਈ ਬਾਣੀ, ਜਿਹੜੀ ਸਾਡਾ ਇਤਿਹਾਸ ਹੈ, ਸਾਡੀ ਸੰਘ ਸਿੰਘ ਸੰਸਕ੍ਰਿਤੀ ਦਾ ਜਿਉਂਦਾ ਜਾਗਦਾ ਇਤਿਹਾਸ ਹੈ। ਜੇ ਅਸੀਂ Dasam Granth ਨੂੰ ਰੱਦ ਕਰ ਦਈਏ ਤੇ ਸਾਡੀ ਫਤਿਹ ਰੱਦ ਹੋ ਜਾਂਦੀ, ਅਰਦਾਸ ਰੱਦ ਹੋ ਜਾਂਦੀ, ਸਾਡਾ ਸਿੰਘੀ ਬਾਣਾ ਰੱਦ ਹੋ ਜਾਂਦਾ।
ਅਸੀਂ ਕਾਹੇ ਜੋਗੇ ਨਹੀਂ ਰਹਿੰਦੇ। ਪਰ ਪਤਾ ਨਹੀਂ ਇਹ ਲੋਕ ਕਿਰਪਾਨਾਂ ਪਾ ਕੇ, ਦਾੜ੍ਹੇ ਪ੍ਰਕਾਸ਼ ਕਰਕੇ, ਦਸਤਾਰਾਂ ਸਜਾ ਕੇ ਸਾਨੂੰ ਕੀ ਦੱਸਣਾ ਚਾਹੁੰਦੇ ਨੇ। ਦਸਮ ਪਾਤਸ਼ਾਹ ਦੇ ਉਹਨਾਂ ਦੀ ਬਾਣੀ ਦੇ ਖਿਲਾਫ ਇੰਨੇ ਬੋਲਦੇ ਨੇ ਕਿ ਬਰਦਾਸ਼ਤ ਨਹੀਂ ਹੁੰਦਾ। ਤੋ ਅਸੀਂ ਸਾਧ ਸੰਗਤ ਜੀ, ਤੁਹਾਨੂੰ ਇੰਨੀ ਕੁ ਜਾਣਕਾਰੀ ਜ਼ਰੂਰ ਲੈਣੀ ਚਾਹੀਦੀ ਕਿ ਇਹ Dasam Granth ਜਿਹੜਾ ਭਾਈ ਮਨੀ ਸਿੰਘ ਨੇ ਲਿਖਿਆ ਗੁਰੂ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਤੋਂ ਦਸ ਬਾਰਾਂ ਸਾਲ ਬਾਅਦ 'ਚ, ਤੇ ਮਾਤਾ ਸੁੰਦਰੀ ਜੀ ਉਦੋਂ ਜਿਉਂਦੇ ਸੀ। ਉਦੋਂ ਬੜੀ ਦੇਗ ਤੇ ਤੇਗ ਦੇ ਧਨੀ ਸੂਰਮੇ ਸਿੱਖ ਜਿਉਂਦੇ ਸੀ ਜਿਹੜੇ ਦਸਮ ਪਾਤਸ਼ਾਹ ਦੇ ਨਾਲ ਰਹੇ। ਤੋ ਦਸਮ ਪਾਤਸ਼ਾਹ ਦੀ ਬਾਣੀ, ਉਹਨਾਂ ਦੀਆਂ ਲਿਖਤਾਂ ਨੂੰ ਜੇ ਭਾਈ ਮਨੀ ਸਿੰਘ ਨਹੀਂ ਪਹਿਚਾਣਦੇ ਤੇ ਹੋਰ ਕੌਣ ਪਹਿਚਾਣ ਸਕਦਾ? ਭਾਈ ਮਨੀ ਸਿੰਘ ਜੀ ਨੇ ਲਿਖਿਆ Dasam Granth ਅਠੱਤਰ ਸਤਾਰਾਂ ਸੌ ਅਠੱਤਰ ਸਾਲ ਦੇ ਵਿੱਚ, ਸੰਮਤ ਦੇ ਵਿੱਚ। ਤੇ ਉਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਨੇ ਅਠਾਰਾਂ ਸੌ ਚਾਰ ਸੰਮਤ 'ਚ ਲਿਖਿਆ, ਦੂਸਰਾ ਉਤਾਰਾ ਕੀਤਾ। ਤੀਸਰਾ ਉਤਾਰਾ ਅਠਾਰਾਂ ਸੌ ਬੱਤੀ ਸੁੱਖਾ ਸਿੰਘ ਗ੍ਰੰਥੀ ਔਰ ਰਚੀ ਬੀੜ ਪਟਨੇ ਮੇ ਗੌਰ। ਇਸ ਤਰ੍ਹਾਂ ਤਿੰਨ ਬੀੜਾਂ ਹੋਈਆਂ। ਤੋ ਇਹ ਸਦੀਆਂ ਤੋਂ ਜਿਹੜੀ ਚੱਲੀ ਆ ਰਹੀ ਹੈ ਬੀੜ, ਕੋਈ ਵਿਰੋਧ ਹੈ ਜਾਂ ਕੋਈ ਜਾਣਕਾਰੀ ਦੀ ਘਾਟ ਹੈ ਤਾਂ ਉਹ ਕਿਸੇ ਮਕਾਮ ਤੇ ਬੈਠ ਕੇ ਸੰਗਤ ਦੇ ਵਿੱਚ ਸੁਲਝਾਈ ਜਾ ਸਕਦੀ, ਲੇਕਿਨ ਜਿੰਨਾ ਪ੍ਰਚਾਰ ਗੁਰੂ ਸਾਹਿਬ ਜੀ ਦੀ ਦਸਮ ਦੀ ਬਾਣੀ ਦੇ ਖਿਲਾਫ ਹੋ ਰਿਹਾ, ਸੁਣਿਆ ਨਹੀਂ ਜਾਂਦਾ। ਤੋ ਇਸ ਨੂੰ ਬੜੀ ਦ੍ਰਿੜਤਾ ਦੇ ਨਾਲ ਇਹਨਾਂ ਬੰਦਿਆਂ ਨੂੰ ਨਕਾਰੋ ਜਿਹੜੇ ਪ੍ਰਚਾਰਕ ਅਖਵਾ ਕੇ ਆਪਣੇ ਆਪ ਨੂੰ ਸਾਡੇ ਧਰਮ ਦਾ ਨਾਸ ਕਰਦੇ ਨੇ। ਤੇ ਖਾਸ ਕਰਕੇ ਜੀ ਬਾਣੀ ਪੜ੍ਹ ਕੇ ਆਪਣੇ ਜੀਵਨ ਨੂੰ ਸੋਹਣਾ ਬਣਾਈਏ, ਸਾਨੂੰ ਜਾਣਕਾਰੀ ਹੋਵੇ ਸਾਡਾ ਇਤਿਹਾਸ ਕੀ ਹੈ, ਸਾਡਾ ਵਿਰਸਾ ਕੀ ਹੈ, ਅਸਲੀਅਤ ਵਿੱਚ ਕੀ ਅਸੀਂ ਭਾਈ ਮਨੀ ਸਿੰਘ ਨੂੰ ਪ੍ਰਵਾਨਗੀ ਦੇਣੀ ਹੈ ਜਾਂ ਅੱਜ ਦੇ ਜਿਹੜੇ ਮੱਛੀਆਂ ਖਾਣ ਵਾਲੇ ਤੇ ਸ਼ਰਾਬਾਂ ਪੀਣ ਵਾਲੇ ਫਿਲਾਸਫਰ ਨੇ ਉਹਨਾਂ ਨੂੰ ਦੇਣੀ ਹੈ। ਤੋ ਅਸੀਂ ਜੇ ਸੰਭਾਲ ਲਵਾਂਗੇ ਆਪਣਾ ਇਹ ਵਿਰਸਾ ਤੇ ਆਉਣ ਵਾਲੀਆਂ ਨਸਲਾਂ ਕੁਛ ਸਿੱਖ ਲੈਣਗੀਆਂ। ਅੱਜ ਮੈਨੂੰ ਲੱਗਦਾ ਹੈ ਕਿ ਆਉਣ ਵਾਲੀ ਸਾਡੀ ਜਨਰੇਸ਼ਨ ਸੁ- ਆਪਣੀ ਸੁਰਤ ਨੂੰ ਸੰਭਾਲਦੀ ਪਈ, ਬੜੇ ਚਾਅ ਨਾਲ ਦਮਾਲੇ ਚਲਾਉਂਦੇ ਨੇ, ਨਿਹੰਗ ਸਿੰਘ ਬਾਣੇ ਪਾਉਂਦੇ ਨੇ ਬੜੇ ਸ਼ੌਕ ਦੇ ਨਾਲ, ਤੇ ਮੋੜਾ ਪੈਂਦਾ ਨਜ਼ਰ ਆਉਂਦਾ। ਪਰ ਸਾਰਾ ਕੁਝ ਸਾਡਾ ਦਾਅ ਤੇ ਲੱਗਾ। ਅਕਾਲ ਤਖਤ ਸਾਹਿਬ, ਪੰਜ ਪਿਆਰੇ ਤੇ ਬਾਣੀਆਂ ਜਿਨ੍ਹਾਂ ਤੋਂ ਅਸੀਂ ਅੰਮ੍ਰਿਤਪਾਨ ਜਿਹੜੀਆਂ ਬਾਣੀਆਂ ਪੜ੍ਹ ਕੇ ਕਰਦੇ ਹਾਂ, ਉਹ ਸਾਰਾ ਕੁਛ ਦਾਅ ਤੇ ਲੱਗਾ ਪਿਆ, ਲੇਕਿਨ ਸਾਨੂੰ ਆਸਰਾ ਕੋਈ ਨਹੀਂ। ਇੱਕ ਬਾਦਲਾਂ ਦੇ ਟੱਬਰ ਨੇ ਸਾਰਾ ਕੁਛ ਦਾਅ ਤੇ ਲਾਤਾ ਸਾਡੇ ਪੰਥ ਦਾ, ਆਪਣੀ ਸਰਕਾਰ ਤੇ ਉਹਦੇ ਸੁੱਖ ਭੋਗਣ ਲਈ ਪੰਥ ਪ੍ਰਵਾਨਿਤ ਜਿਹੜੀਆਂ ਰਵਾਇਤਾਂ ਸੀ ਉਹਨਾਂ ਨੂੰ ਖਤਮ ਕਰ ਦਿੱਤਾ। ਅਸੀਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ, ਅਕਾਲ ਤਖਤ ਤੇ ਸ਼੍ਰੋਮਣੀ ਅਕਾਲੀ ਦਲ ਸਾਡੇ ਬਜ਼ੁਰਗਾਂ ਨੇ ਜਿਹੋ ਜਿਹੀਆਂ ਜਥੇਬੰਦੀਆਂ ਬਣਾਈਆਂ, ਇਹਨਾਂ ਤੇ ਆਉਣ ਵਾਲੀਆਂ ਨਸਲਾਂ ਯਕੀਨ ਕਰਨ, ਜਦੋਂ ਇਹ ਬਾਦਲ ਦੇ ਪਰਿਵਾਰ ਦੇ ਹੱਥ ਚੋਂ ਨਿਕਲ ਜਾਊਗਾ, ਉਦੋਂ ਅਸੀਂ ਇਹਨਾਂ ਦੇ ਰਾਹੀਂ ਆਪਣੀ ਕੌਮ ਨੂੰ ਸੰਭਾਲ ਸਕੀਏ। ਜੇ ਸਾਡੀਆਂ ਇਹ ਸ਼ਾਨਾਂ ਮਤਾ ਇਤਿਹਾਸ ਨਾ ਰਿਹਾ, ਸਾਡੀਆਂ ਇਹ ਜਥੇਬੰਦੀਆਂ ਨਾ ਰਹੀਆਂ, ਤੇ ਇਹ ਘੱਟੋ ਘੱਟ ਗੁਰੂ ਨਾਨਕ ਦੀ ਸਰਕਾਰ ਜਿਹੜੀ ਜਿਹੜੀ ਦਸਵੰਧ ਦੇਣ ਦੀ ਪ੍ਰਥਾ, ਗੁਰੂ ਨਾਨਕ ਦੀ ਸੱਚੀ ਸਰਕਾਰ, ਜਿਸ ਦਸਵੰਧ ਤੋਂ ਸਾਡੀ ਕੌਮੀ ਮਸਲੇ ਹੱਲ ਹੋਣੇ ਸੀ, ਸਾਡੇ ਯਤੀਮ ਤੇ ਗਰੀਬ ਬੱਚਿਆਂ ਨੂੰ ਆਸਰਾ ਮਿਲਣਾ ਸੀ, ਵਿਧਵਾ ਬੀਬੀਆਂ ਨੂੰ ਆਸਰਾ ਮਿਲਣਾ ਸੀ, ਗਰੀਬ ਬੀਬੀਆਂ ਨੂੰ, ਬਜ਼ੁਰਗ ਜਿਹੜੇ ਸਾਡੇ ਬਜ਼ੁਰਗ ਅੱਜ ਰੁਲਦੇ ਫਿਰਦੇ ਨੇ, ਇਹਨਾਂ ਨੂੰ ਸਾਂਭਣ ਵਾਲਾ ਕੋਈ ਨਹੀਂ, ਦਵਾਈ ਬੂਟੀ ਦਾ ਕੋਈ ਆਸਰਾ ਨਹੀਂ। ਇਹ ਸਾਰਾ ਇਹ ਸੱਚੀ ਸਰਕਾਰ ਦਾ ਇੱਕ ਬੰਦੋਬਸਤ ਸੀ, ਇੱਕ ਨਿਜ਼ਾਮ ਸੀ, ਜਿਹੜਾ ਸਾਡੇ ਲੀਡਰਾਂ ਨੇ ਤਬਾਹ ਕਰਕੇ ਰੱਖਤਾ। ਗੁਰੂ ਦੀ ਗੋਲਕ ਨੂੰ ਖਾ ਗਏ, ਜ਼ਮੀਨਾਂ ਵੇਚ ਕੇ ਖਾਈ ਜਾ ਰਹੇ ਨੇ। ਕਦੀ ਹਿੰਦੁਸਤਾਨ ਦੀ ਸਰਕਾਰ ਇੰਨੀ ਹਿੰਮਤ ਨਹੀਂ ਕਰ ਸਕੀ ਕਿ ਕਿਸੇ ਗੁਰਦੁਆਰੇ ਦੀ ਜ਼ਮੀਨ ਰਿਕੁਆਇਰ ਕਰਕੇ ਵੇਚ ਦੇਵੇ, ਪਰ ਪੰਜਾਬ ਸਰਕਾਰ ਨੇ ਵੇਚ ਦਿੱਤੀ। ਉਹ ਵੀ ਅੰਬ ਸਾਹਿਬ ਦੀ ਜਿਹੜੀ ਮੋਹਾਲੀ ਇਤਿਹਾਸਕ ਗੁਰਦੁਆਰਾ ਅੰਬ ਸਾਹਿਬ, ਉਹਦੀ ਬਹੁਤ ਵੱਡੀ ਜ਼ਮੀਨ ਦਾ ਹਿੱਸਾ ਬੁੱਢਾ ਨੂੰ ਨਿਲਾਮ ਕਰਕੇ ਦੇ ਦਿੱਤਾ। ਥੋੜ੍ਹੇ ਜਿਹੇ ਪੈਸੇ ਕਮੇਟੀ ਨੇ ਲੈ ਕੇ, ਜ਼ਮੀਨਾਂ ਵੇਚਣ 'ਚ ਕਮਿਸ਼ਨ, ਖਰੀਦਣ 'ਚ ਕਮਿਸ਼ਨ, ਸਾਡਾ ਸਾਰਾ ਕੁਛ ਰੁੜਦਾ ਜਾ ਰਿਹਾ। ਅਸੀਂ ਆਪਣੇ ਆਪ ਨੂੰ ਬਚਾਈਏ, ਜਿਹੜੇ ਤਰੀਕੇ ਵੀ ਅਸੀਂ ਸਹਿਯੋਗ ਕਰ ਸਕਦੇ ਹਾਂ, ਜਿਹੜੇ ਤਰੀਕੇ ਪਰ ਦ੍ਰਿੜਤਾ ਰੱਖ ਕੇ, ਲਾਲਚ ਵਿੱਚ ਨਹੀਂ। ਜਦੋਂ ਵੋਟਾਂ ਪਾਉਣ ਦਾ ਮਾਮਲਾ ਆਉਂਦਾ, ਉਦੋਂ ਪੰਜ ਪੰਜ ਸੌ ਰੁਪਈਆ ਲੈ ਕੇ ਸ਼ਰਾਬਾਂ ਪੀ ਕੇ ਅਸੀਂ ਆਪਣਾ ਮਾਨ ਵੇਚ ਦਈਏ ਤੇ ਅਸੀਂ ਆਪਣੇ ਆਪ ਨੂੰ ਦਸਮ ਪਾਤਸ਼ਾਹ ਦੇ ਸਿੱਖ ਨਹੀਂ ਅਖਵਾ ਸਕਦੇ। ਸਾਨੂੰ ਆਪਣੇ ਆਂਢ ਗੁਆਂਢ 'ਚ ਦੇਖਣਾ ਚਾਹੀਦਾ, ਕਸ਼ਮੀਰ ਵੱਲ ਦੇਖਣਾ ਚਾਹੀਦਾ, ਉਹਨਾਂ ਨੇ ਆਪਣੀ ਸੰਸਕ੍ਰਿਤੀ, ਆਪਣਾ ਸੱਭਿਆਚਾਰ ਕਿਵੇਂ ਸੰਭਾਲਿਆ। ਇਹ ਹਿਮਾਚਲ ਵੱਲ ਦੇਖੀਏ, ਹਰਿਆਣੇ ਵੱਲ ਦੇਖੀਏ, ਸਾਡੇ ਤੋਂ ਕਿਤੇ ਅੱਗੇ ਨਿਕਲ ਗਏ। ਅੱਜ ਸਾਡੀ ਜਵਾਨੀ ਤਬਾਹ ਹੋ ਗਈ, ਦਿਸਦੀ ਨਹੀਂ ਕਿਤੇ, ਨਾ ਫੌਜ ਦੇ ਵਿੱਚ, ਨਾ ਖੇਡਾਂ ਦੇ ਵਿੱਚ, ਨਾ ਪੜ੍ਹਾਈ ਦੇ ਵਿੱਚ। ਸਾਡੇ ਅਫਸਰ ਨਹੀਂ ਲੱਗ ਰਹੇ ਕੋਈ, ਬੱਚੇ ਨੌਕਰੀਆਂ ਖਤਮ ਹੋ ਗਈਆਂ। ਫਸਲਾਂ ਦਾ ਇੱਕੋ ਇੱਕ ਸਭ ਪਰ ਖੇਤੀ ਪ੍ਰਧਾਨ ਸੂਬਾ ਸੀ, ਫਸਲਾਂ ਦੀ ਤਬਾਹੀ ਹੋ ਗਈ, ਕਿਤੇ ਕੋਈ ਆਸਰਾ ਨਹੀਂ ਮਿਲਦਾ, ਜ਼ਿਮੀਂਦਾਰ ਜਿਹੜੇ ਖੁਦਕਸ਼ੀਆਂ ਕਰ ਰਹੇ ਨੇ। ਤੋ ਸਾਡੀ ਮੰਦੀ ਹਾਲਤ ਦੇ ਵਿੱਚੋਂ ਨਿਕਲਣ ਲਈ ਜਿਹੜਾ ਲਾਲਚ ਦਾ ਘੇਰਾ ਤੇ ਲਾਲਚ ਦੀ ਅੱਗ ਲਾ ਕੇ ਬਾਦਲ ਪਰਿਵਾਰ ਨੇ ਸਾਡੀ ਬੜੀ ਵਧੀਆ ਸ਼੍ਰੋਮਣੀ ਪ੍ਰਬੰਧਕ ਕਮੇਟੀ ਤੇ ਬੜਾ ਵਧੀਆ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੀ ਉਹਨੂੰ ਤਬਾਹ ਕਰਕੇ ਰੱਖ ਦਿੱਤਾ, ਇੱਕ ਪਰਿਵਾਰ ਦੀ ਲਿਮਟਿਡ ਕੰਪਨੀ ਬਣਾ ਕੇ ਰੱਖ ਦਿੱਤਾ। ਇਸ ਨੂੰ ਬਚਾਈਏ, ਅਸੀਂ ਹੋਸ਼ ਵਿੱਚ ਆਈਏ, ਤਾਂ ਹੀ ਮੈਂ ਫਾਇਦਾ ਹੋਊਗਾ। ਅਸੀਂ ਜਿਨ੍ਹਾਂ ਨੇ ਘਰ ਘਾਟ ਤੇ ਆ ਕੇ ਆਪਣੇ ਜੀਵਨ ਬਣਾਏ, ਗੁਰੂ ਦੀ ਸ਼ਰਨ ਪੈ ਕੇ, ਗੁਰੂ ਦਾ ਮੰਤਰ ਦਾ ਜਾਪ ਉਚਾਰਨ ਕਰਕੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਸੋਹਣੀ ਬਣਾਈ, ਤੇ ਸਾਨੂੰ ਦਸਮ ਪਾਤਸ਼ਾਹ ਦੀ ਇਹ ਜਿਹੜੀ ਘਾਲਣਾ ਸੀ ਉਹਦਾ ਸਬਕ ਸਿਖਾ ਕੇ ਗੁਰੂ ਦੇ ਲੜ ਲਾਇਆ। ਸੰਤ ਬਾਬਾ ਮਹਿੰਦਰ ਸਿੰਘ ਵਰਗੀਆਂ ਰੂਹਾਂ ਦੀ ਅਸੀਂ ਬਰਸੀ ਮਨਾਈਏ, ਤੇ ਸਾਨੂੰ ਜੇ ਇੰਨੀ ਵੀ ਸਮਝ ਨਾ ਆਵੇ ਵੀ ਉਹਨਾਂ ਨੇ ਕੀ ਕੀਤਾ ਤੇ ਅਸੀਂ ਕੀ ਕਰਨਾ, ਤੇ ਫਿਰ ਇਹ ਬਰਸੀਆਂ ਬਣਾਉਣੀਆਂ ਵਿਅਰਥ ਜਿਹੀਆਂ ਹੋਣਗੀਆਂ। ਤੋ ਸਾਨੂੰ ਚਾਹੀਦਾ ਕਿ ਅਸੀਂ ਆਪਣੇ ਆਪ ਨੂੰ ਸੰਭਾਲੀਏ, ਆਪਣੀ ਜ਼ਿੰਮੇਵਾਰੀ ਮਹਿਸੂਸ ਕਰੀਏ ਕਿ ਪੁਰਾਤਨ ਸਿੱਖਾਂ ਨੇ ਘੋੜਿਆਂ ਦੀਆਂ ਕਾਠੀਆਂ ਤੇ ਰਹਿ ਕੇ ਸਾਨੂੰ ਬਾਦਸ਼ਾਹੀਆਂ ਲੈ ਕੇ ਦਿੱਤੀਆਂ, ਸਾਨੂੰ ਸੱਤ ਸਦੀਆਂ ਦੀ ਗੁਲਾਮੀ ਤੋਂ ਆਜ਼ਾਦ ਕਰਵਾਇਆ। ਦਸਮ ਪਾਤਸ਼ਾਹ ਦੇ ਖੰਡੇ ਦੀ ਪੌਲ ਲੈ ਕੇ, ਤਾਕਤ ਲੈ ਕੇ ਸਾਨੂੰ ਬਖਸ਼ਾਂ ਜਿਹੜੀਆਂ ਕੀਤੀਆਂ। ਸਾਡੀ ਕੌਮ ਦਾ ਜਿਹੜਾ ਸਿੱਕਾ ਦੁਨੀਆ ਮੰਨਦੀ ਹੈ, ਉਹ ਅੱਜ ਅਸੀਂ ਗਵਾਈ ਜਾ ਰਹੇ ਹਾਂ, ਉਸ ਨੂੰ ਸੰਭਾਲੀਏ। ਆਪਣੀ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ 'ਚ ਰੁਲਦੀ ਜਾ ਰਹੀ ਹੈ, ਇਸ ਨੂੰ ਸੰਭਾਲਣ ਦੀ ਲੋੜ ਹੈ। ਨੌਜਵਾਨ ਵੀਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਬੱਚਿਆਂ ਨੂੰ ਬੇਨਤੀ ਹੈ ਕਿ ਭਾਵਨਾ ਨੂੰ ਨਾ ਤਿਆਗੋ। ਜਿਹੜੀ ਸਿੱਖੀ ਦੀ ਭਾਵਨਾ ਤੁਹਾਡੇ ਅੰਦਰ ਜਿਉਂਦੀ ਰਹੂਗੀ ਤੇ ਪ੍ਰਮਾਤਮਾ ਕਿਤੇ ਨਾ ਕਿਤੇ ਪ੍ਰੇਮ ਦੀ ਕਣੀ ਬਖਸ਼ਿਸ਼ ਕਰਨਗੇ। ਪ੍ਰੇਮ ਤੇ ਭਾਵਨਾ ਤੇ ਇਹ ਭਗਤੀ ਜਦੋਂ ਰਲ ਜਾਂਦੇ ਨੇ, ਉਦੋਂ ਉਦੋਂ ਦਿਨ ਸਿੱਧੇ ਆ ਜਾਂਦੇ, ਉਦੋਂ ਇਹ ਜੀਵਨ ਮਨੋਰਥ ਨੂੰ ਕਮਾਉਣ ਦਾ ਤੇ ਸਫਲ ਬਣਾਉਣ ਦਾ ਤਰੀਕਾ ਆ ਜਾਂਦਾ, ਉਦੋਂ ਅਸੀਂ ਕੁਛ ਲਾਹਾ ਖੱਟ ਲੈਂਦੇ ਹਾਂ। ਸੋ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ। ਮੇਰੇ ਮੇਰੀ ਸਿਹਤ ਨਾ ਠੀਕ ਹੋਣ ਕਾਰਨ ਮੈਂ ਜ਼ਿਆਦਾ ਟਾਈਮ ਨਹੀਂ ਲਵਾਂਗਾ, ਹਾਜ਼ਰੀ ਲਵਾਉਣੀ ਸੀ। ਤੁਹਾਡੇ ਚਰਨਾਂ 'ਚ ਹਰ ਸਾਲ ਦੀ ਤਰ੍ਹਾਂ ਬਾਬਾ ਜੀ ਦਾ ਪ੍ਰੇਮ ਹੈ, ਤੋ ਇਹ ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।